ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਰਫੂ ਤੇ ਬਣਾ ਰਹੇ ਹਾਂ ਜੀ। ਮੈਂ ਵੀਡੀਓ ਅੱਜ ਵੀ ਬਣਾ ਰਹੀ ਹਾਂ ਵੀ ਆਪਾਂ ਜੇਕਰ ਆਪਣੇ ਕਿਸੇ ਕੱਪੜੇ ਨੂੰ ਕੱਟ ਲੱਗ ਜੇ ਜਾਂ ਫਟ ਜੇ ਤਾਂ ਉਹਨੂੰ ਰਫੂ ਕਿਵੇਂ ਕਰੀਏ, ਉਹਦੇ ਤੇ ਬਣਾ ਰਹੀ ਹਾਂ ਜੀ। ਆਪਾਂ ਸਿਲਾਈ ਮਸ਼ੀਨ ਨਾਲ ਰਫੂ ਕਰਨੀ ਤੁਹਾਨੂੰ ਦੱਸਾਂਗੇ। ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ, ਉਹਦਾ ਅਲੱਗ ਤਰੀਕਾ ਗਾ। ਹੱਥ ਨਾਲ ਇਹ ਹੈ ਜੀ, ਆਪਾਂ ਵੀ ਇੱਕ ਤਾਂ ਟਾਈਮ ਜ਼ਿਆਦਾ ਲੱਗ ਜਾਂਦਾ ਗਾ, ਇੱਕ ਓਨੀ ਆਪਣੇ ਤੋਂ ਵੀ ਬਰੀਕੀ ਨਾਲ ਕੰਮ ਨਹੀਂ ਹੁੰਦਾ, ਵੀ ਰਹਿ ਰਹਿ ਜਾਂਦਾ ਇੰਨੀ ਕਮੀ ਵੀ ਇੰਨੀ ਸਫਾਈ 'ਤੇ ਨਹੀਂ ਹੁੰਦਾ। ਇਸ ਲਈ ਮੈਂ ਮਸ਼ੀਨ 'ਤੇ ਤੁਹਾਨੂੰ ਦੱਸੂੰਗੀ ਜੀ। ਮਸ਼ੀਨ ਨਾਲ ਤੁਸੀਂ ਬਿਲਕੁਲ ਸਾਫ਼ ਸੁਥਰਾ ਰਫੂ ਕਰਾ ਕਰ ਸਕਦੇ ਹੋ। ਜੇਕਰ ਵੀ ਆਪਣੇ ਸੂਟ 'ਤੇ ਕਿਸੇ 'ਤੇ ਕੱਟ ਲੱਗ ਜਾਂਦਾ, ਆਪਾਂ ਨੂੰ ਬਾਜ਼ਾਰ ਜਾਣਾ ਪੈਂਦਾ ਰਫੂ ਕਰ ਕਰਾਉਣ ਲਈ, ਅਤੇ ਅੱਗੇ ਜਿਹੜੇ ਰਫੂ ਕਰਦੇ ਨੇ ਉਹ ਵੀ ਐ ਨਹੀਂ ਪਤਾ ਕੱਟ ਤੋਂ ਸੂਟ ਸਸਤਾ ਹੋਵੇ ਜੀ ਜਾਂ ਆਪਣਾ ਕੱਪੜਾ ਸਸਤਾ ਹੋਵੇ, ਉਹ 'ਤੇ ਕੱਟ ਦੇ ਇਸ ਤੋਂ ਵੀ ਐ ਨਹੀਂ ਪਤਾ ਸੌ ਰੁਪਇਆ ਇੰਨੇ ਕੁ ਕੱਟ ਦਾ ਮੰਗ ਲੈਣ। ਉਹਨਾਂ ਦਾ ਵੀ ਜਾਇਜ਼ ਹੈ ਜੀ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਇਹਦੇ ਲਈ ਆਪਾਂ ਨੂੰ ਸੂਈ ਧਾਗਾ ਚਾਹੀਦਾ ਗਾ। ਸਿਲਾਈ ਮਸ਼ੀਨ ਸਿੰਪਲ ਹੋਵੇ ਭਾਵੇਂ ਅੰਬਰੇਲਾ ਹੋਵੇ, ਕੋਈ ਵੀ ਸਿਲਾਈ ਮਸ਼ੀਨ ਚੱਲ ਜੂਗੀ। ਅਤੇ ਨਾਲ ਆਪਾਂ ਨੂੰ ਚਾਹੀਦਾ ਜੀ ਫੈਵੀਕੋਲ। ਫੈਵੀਕੋਲ ਨਾਲ ਕੀ ਕਰਨਾ ਆਪਾਂ ਨੇ, ਜਿਹੜੇ ਕੱਪੜੇ 'ਤੇ ਕੱਟ ਲੱਗਿਆ ਸੇਮ ਉਸੇ ਤਰੀਕੇ ਨਾਲ, ਜੇਕਰ ਪ੍ਰਿੰਟਡ ਹੈ, ਜੇਕਰ ਫੁੱਲ 'ਚ ਕੱਟ ਲੱਗਿਆ ਤਾਂ ਤੁਸੀਂ ਉਹ ਫੁੱਲ ਦੀ ਜਗ੍ਹਾ ਹੀ ਭਰਨੀ ਹੈਗੀ। ਜੇਕਰ ਨਹੀਂ ਕੱਪੜਾ ਹੈਗਾ ਤਾਂ ਇਹਦੇ ਨਾਲ ਵੀ ਅਲੱਗ ਦਾ ਵੀ ਚੱਲ ਜੂ, ਕੋਈ ਚੱਕਰ ਨਹੀਂ, ਉਹ ਨੀਚੋਂ ਚਮਕਦਾ ਨਹੀਂ ਹੈਗਾ। ਆਪਾਂ ਨੇ ਇਸ ਤਰੀਕੇ ਨਾਲ ਕੱਟ ਜਿੱਡਾ ਕਿ ਕੱਪੜਾ ਪੀਸ ਲੈ ਲਿਆ, ਵੇਸਟ ਕੱਪੜਾ ਗਾ ਆਪਣੇ ਕੋਲ ਜਿਹੜਾ ਮੈਂ ਜਿਹਤੇ ਤੁਹਾਨੂੰ ਦੱਸ ਰਹੀ ਹਾਂ। ਇਹ ਆਪਾਂ ਨੇ ਪੁੱਠਾ ਕਰ ਲਿਆ ਜੀ, ਕੱਪੜੇ ਦਾ ਪੁੱਠੇ ਪਾਸਾ ਰੱਖ ਲਿਆ, ਉੱਤੇ ਆਪਾਂ ਫੈਵੀਕੋਲ ਲਾਵਾਂਗੇ, ਥੋੜ੍ਹਾ ਥੋੜ੍ਹਾ ਆਲੇ ਦੁਆਲੇ ਫੈਵੀਕੋਲ ਲਾ ਦਾਂਗੇ। ਅਤੇ ਉਹਦੇ ਨਾਲ ਫੈਵੀਕੋਲ ਇਸ ਲਈ ਲਾ ਰਹੇ ਹਾਂ ਜੀ, ਜਿਹੜਾ ਆਪਾਂ ਨੀਚੇ ਕੱਪੜਾ ਇਹਦੇ ਰੱਖ ਰਹੇ ਆਂਗੇ, ਉਹ ਕੱਪੜਾ ਜਿਹੜਾ ਜੁਆਇੰਟ ਹੋ ਜੇ। ਭਾਵੇਂ ਤੁਸੀਂ ਫੈਵੀਕੋਲ ਲਾ ਲਓ, ਭਾਵੇਂ ਤੁਸੀਂ ਰਿਵਰਸੀਬਲ ਟੇਪ ਲਾ ਲਓ, ਇੱਕੋ ਹੀ ਚੀਜ਼ ਹੈ। ਜੇ ਤੁਹਾਡੇ ਕੋਲ ਰਿਵਰਸੀਬਲ ਟੇਪ ਨਹੀਂ ਹੈਗੀ ਤਾਂ ਫੈਵੀ ਜਿਹੜਾ ਕੋਲ ਹੈ, ਆਪਣੇ ਹਰੇਕ ਦੇ ਘਰੇ ਗਮ ਹੁੰਦੀ ਹੈ ਬੱਚਿਆਂ ਦੇ ਕਿਤਾਬਾਂ ਵਾਲੀ, ਤੁਸੀਂ ਉਹ ਵੀ ਲਾ ਸਕਦੇ ਹੋ। ਇਹ 'ਤੇ ਆਪਾਂ ਥੋੜ੍ਹੀ ਥੋੜ੍ਹੀ ਇਹ ਲਾ ਲੈਣੀ ਹੈ ਜੀ। ਇਸ ਤੋਂ ਬਾਅਦ ਜੀ ਆਪਾਂ ਨੇ ਜਿਹੜਾ ਪੀਸ ਕੱਟਿਆ ਸੀ ਕੱਪੜੇ ਦਾ, ਉਹ ਇਹਦੇ ਉੱਪਰ ਰੱਖ ਦੇਣਾ ਗਾ, ਤਾਂ ਕਿ ਵੀ ਇਹ 'ਤੇ ਉਹ ਪੇਸਟ ਹੋ ਜੇ। ਥੋੜ੍ਹਾ ਥੋੜ੍ਹਾ ਫੈ ਆਪਾਂ ਨੂੰ ਬਿਲਕੁਲ ਥੋੜ੍ਹੇ ਜਿਹੇ ਫੈਵੀਕੋਲ ਦੀ ਜ਼ਰੂਰਤ ਹੈ। ਜੇਕਰ ਫੈਵੀਕੋਲ ਵੀ ਨਹੀਂ ਹੈਗਾ ਤਾਂ ਤੁਸੀਂ ਹੱਥ ਨਾਲ ਵੀ ਇਹ ਕੱਪੜਾ ਜਿਹੜਾ ਵੀ ਕੱਚਾ ਕਰ ਸਕਦੇ ਹੋ, ਜੁਆਇੰਟ ਕਰ ਸਕਦੇ ਹੋ। ਇਹ ਆ ਵੀ ਚਲੋ ਸ਼ੋਰਟਕੱਟ ਤਰੀਕਾ ਜੀ, ਸ਼ੋ ਵੀ ਜਲਦੀ ਆਪਣਾ ਕੰਮ ਨਿਬੜ ਜਾਂਦਾ ਗਾ। ਫੈਵੀਕੋਲ ਨਾਲ ਇੰਨਾ ਕੁ ਆਪਣਾ ਕੰਮ ਆਸਾਨ ਹੋ ਸਕਦਾ। ਜੇ ਥੋੜ੍ਹੀ ਜਿਹੀ ਗਰਮ ਪ੍ਰੈਸ ਫੇਰ ਦਾਂਗੇ ਜੀ, ਉਹਦੇ ਨਾਲ ਜਲਦੀ ਸੁੱਕ ਜਾਂਦਾ ਇਹ ਫੈਵੀਕੋਲ ਹੈ ਜਿਹੜਾ। ਹੁਣ ਤੁਹਾਨੂੰ ਮੈਂ ਸਿੱਧੇ ਪਾਸੇ ਦਿਖਾਉਣੀ ਆ ਇਸ ਕੱਪੜਾ ਲੱਗੇ ਤੋਂ ਬਾਅਦ। ਇਹ ਦੇਖੋ ਜੀ, ਇਹ ਹੁਣ ਕੱਟ ਆਪਣਾ ਜਦੋਂ ਖਿੱਚਾਂਗੇ ਵੀ ਆਪਾਂ ਮਸ਼ੀਨ 'ਤੇ ਸਿਲਾਈ ਲਾਵਾਂਗੇ, ਹੁਣ ਇਹ ਕੱਟ ਇਸ ਤੋਂ ਜ਼ਿਆਦਾ ਫੈਲੂਗਾ ਨਹੀਂ, ਵੀ ਜਿਵੇਂ ਜ਼ਿਆਦਾ ਨਹੀਂ ਹੋਊਗਾ, ਇਹਦੇ ਧਾਗੇ ਨਹੀਂ ਨਿਕਲਣਗੇ। ਇਸ ਤੋਂ ਬਾਅਦ ਜੀ ਆਪਾਂ ਨੇ ਇੱਕ ਕੰਮ ਹੋਰ ਕਰਨਾ, ਸੂਈ ਧਾਗਾ ਲੈਣਾ, ਸੂਈ ਧਾਗੇ ਨਾਲ ਚੱਕ ਦੱਬ ਕਰਕੇ ਇਸ ਜਿਹੜੇ ਕੱਪੜੇ ਨੂੰ ਚੰਗੀ ਤਰ੍ਹਾਂ ਵੀ ਪੱਕਾ ਕਰ ਲੈਣਾ। ਇਹ ਨਾ ਹੋਵੇ ਵੀ ਆਪਣੀ ਗਮ ਵੀ ਨਿਕਲ ਜੇ ਜਦੋਂ ਆਪਾਂ ਸਿਲਾਈ ਲਾ ਰਹੇ ਹਾਂ।
ਫਿਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ। ਇੱਕ ਵਾਰੀ ਤੁਸੀਂ ਇਹਦੇ ਬਿਲਕੁਲ ਕੱਟ ਦੇ ਕੋਲ ਕੋਲ ਚੱਕ ਦੱਬ ਨਾਲ ਕੱਚਾ ਕਰ ਲਿਓ ਧਾਗੇ ਵੀ ਸੂਈ ਧਾਗੇ ਨਾਲ। ਇਹਦੇ ਨਾਲ ਜੀ ਆਪਣਾ ਕੰਮ ਬਿਲਕੁਲ ਪੱਕਾ ਹੋ ਜਾਂਦਾ ਗਾ ਵੀ ਹਾਂ ਆਪਾਂ ਸਹੀ ਤਰੀਕੇ ਨਾਲ ਕਰ ਰਹੇ ਹਾਂਗੇ। ਇਹ ਚੀਜ਼ ਜ਼ਰੂਰੀ ਹੈ ਜੀ। ਜੇਕਰ ਆਪਾਂ ਪਹਿਲਾਂ ਹੀ ਇਹਨੂੰ ਐਵੇਂ ਸਿਲਾਈ ਮਸ਼ੀਨ 'ਤੇ ਲੈ ਜਾਂਗੇ ਤਾਂ ਐ ਨਹੀਂ ਪਤਾ ਜਦੋਂ ਆਪਾਂ ਸਿਲਾਈ 'ਚੋਂ ਵੀ ਮਸ਼ੀਨ ਜਿਹੜੀ ਅੰਬਰੇਲਾ ਗੀ ਇਹ ਤਾਂ ਅੱਗੇ ਪਿੱਛੇ ਰਿਵਰਸ ਹੋ ਜਾਂਦੀ ਹੈ, ਵੀ ਵਾਪਸ ਮੁੜ ਜਾਂਦੀ ਹੈਗੀ, ਤਾਂ ਵੀ ਆਪਾਂ ਨੂੰ ਕੋਈ ਇਹ ਨਹੀਂ ਹੋਊਗਾ ਵੀ ਆਪਣਾ ਜਿਹੜਾ ਕੱਪੜਾ ਗਾ ਉਹ ਜਿਹੜਾ ਨੀਚੇ ਜੁਆਇੰਟ ਕੀਤਾ ਗਾ ਵੀ ਉਹ ਨਿਕਲ ਗਿਆ। ਇਸ ਲਈ ਮੈਂ ਸੂਈ ਧਾਗੇ ਨਾਲ ਵੀ ਪੱਕਾ ਕਰ ਰਹੀ ਹਾਂ। ਜੇਕਰ ਤੁਹਾਡੇ ਕੋਲ ਸਿੰਪਲ ਮਸ਼ੀਨ ਹੈ ਤਾਂ ਮੈਂ ਸਿੰਪਲ ਮਸ਼ੀਨ ਦੇ ਤਰੀਕੇ ਨਾਲ ਹੀ ਤੁਹਾਨੂੰ ਜਿਹੜਾ ਇਹ ਦੱਸੂੰਗੀ। ਅੰਬਰੇਲਾ 'ਤੇ ਤਾਂ ਆਪਾਂ ਉਹਨੂੰ ਬੈਕ ਪਿੱਛੇ ਮੋੜ ਕੇ ਵੀ ਐਵੇਂ ਮਸ਼ੀਨ ਘੁਮਾ ਸਕਦੇ ਹਾਂ, ਪਰ ਮੈਂ ਤੁਹਾਨੂੰ ਮਸ਼ੀਨ ਵੀ ਘੁਮਾਉਣੀ ਵੀ ਦੱਸੂੰਗੀ ਵੀ ਕਿਸ ਤਰੀਕੇ ਨਾਲ ਜਿਹੜੀ ਤੁਸੀਂ ਇਹ ਮਸ਼ੀਨ ਇਹ 'ਤੇ ਚਲਾਉਣੀ ਹੈ, ਤਾਂ ਕਿ ਵੀ ਜਿਹੜੀ ਆਪਣੀ ਰਫੂ ਹੈ ਇਹ ਬਿਲਕੁਲ ਬਰੀਕੀ ਨਾਲ ਹੋ ਜੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਚੱਕ ਦੱਬ ਨਾਲ ਕੱਚਾ ਕਰਾਂਗੇ। ਕੱਚਾ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਇਹਨੂੰ ਬੰਦ ਕਰਕੇ ਗੱਠ ਮਾਰ ਦਾਂਗੇ। ਸਿਰਫ ਇੱਕ ਵਾਰੀ ਹੋਈ ਤੁਸੀਂ ਘੁਮਾ ਲਿਓ ਜੀ, ਜਿਵੇਂ ਆਪਾਂ ਵੀ ਧਾਗੇ ਵੀ ਸੂਈ ਧਾਗੇ ਨਾਲ, ਵੀ ਜ਼ਿਆਦਾ ਵਾਰ ਇਹ 'ਤੇ ਸਿਲਾਈਆਂ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਜੀ, ਗੱਠ ਮਾਰ ਕੇ ਨੀਚੇ ਬੰਦ ਕਰ ਦਾਂਗੇ। ਕਈ ਵਾਰੀ ਆਪਾਂ ਨੂੰ ਇਹ ਹੁੰਦਾ, ਕਈ ਵਾਰੀ ਕੋਈ ਨਵਾਂ ਸੂਟ ਹੁੰਦਾ ਜੀ, ਉਹ 'ਤੇ ਵੀ ਕੰਮਕਾਰ ਕਰਦਿਆਂ ਤੋਂ ਕੋਈ ਕੱਟ ਵੱਜ ਜਾਂਦਾ, ਫਿਰ ਆਪਾਂ ਨੂੰ ਲੱਗੀ ਜਾਂਦਾ ਹੁੰਦਾ ਵੀ ਇਹਦੇ ਲਈ ਸਪੈਸ਼ਲ ਸ਼ਹਿਰ ਵੀ ਨਹੀਂ ਜਾਇਆ ਜਾਂਦਾ ਛੋਟੇ ਜਿਹੇ ਕੰਮ ਲਈ, ਜਾਂ ਜਦੋਂ ਵੀ ਆਪਾਂ ਬਾਜ਼ਾਰ ਜਾਂਦੇ ਆਂਗੇ ਤਾਂ ਇਹ ਨਹੀਂ ਪਤਾ ਜਿਹੜਾ ਕੋਈ ਇੰਨਾ ਨਿੱਕਾ ਮੋਟਾ ਕੰਮ ਹੁੰਦਾ ਆਪਾਂ ਘਰ ਹੀ ਕੱਪੜਾ ਹੀ ਘਰ ਭੁੱਲ ਜਾਈਏ। ਅਤੇ ਇਸ ਲਈ ਇਹ ਸਾਰਿਆਂ 'ਚੋਂ ਬੈਸਟ ਤਰੀਕਾ ਜੀ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ ਅਤੇ ਇਸ ਤਰੀਕੇ ਨਾਲ ਤੁਸੀਂ ਘਰੇ ਰਫੂ ਕਰ ਸਕਦੇ ਹੋ। ਹੁਣ ਦੇਖੋ ਜੀ, ਆਪਣਾ ਸਿਲਾਈ ਮਸ਼ੀਨ 'ਤੇ ਆਪਾਂ ਆ ਗਏ। ਸੂਈ ਧਾਗਾ ਤੁਸੀਂ ਨਾਲ ਦਾ ਧਾਗਾ ਲੈ ਲੈਣਾ। ਪਹਿਲੀ ਮੇਨ ਗੱਲ ਤਾਂ ਇਹੀ ਹੈ ਜੀ, ਇਹਦੇ ਵਿੱਚ ਜਦੋਂ ਆਪਾਂ ਰਫੂ ਕਰਨੀ ਆ, ਜਿਹੜਾ ਆਪਣਾ ਧਾਗਾ ਲੈਣਾ ਬਿਲਕੁਲ ਸੇਮ ਕਲਰ ਦਾ ਲੈਣਾ, ਵੀ ਅਲੱਗ ਕਲਰ ਦਾ ਨਾ ਹੋਵੇ। ਜਿਹੜਾ ਮੇਰਾ ਧਾਗਾ ਉਹ ਥੋੜ੍ਹਾ ਜਿਹਾ ਮੈਂ ਅਲੱਗ ਹੈਗਾ ਤਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਵੀ ਚਮਕ ਸਕੇ। ਜੇਕਰ ਮੈਂ ਸੇਮ ਕਲਰ ਦਾ ਧਾਗਾ ਲੈ ਲੈਣਾ ਸੀਗਾ, ਫਿਰ ਕਈ ਵਾਰੀ ਵੀਡੀਓ ਦੇ ਵਿੱਚ ਦਿਸਦਾ ਨਹੀਂ ਹੈਗਾ, ਫਿਰ ਆਪਾਂ ਨੂੰ ਹੋਈ ਜਾਂਦਾ ਵੀ ਵੀਡੀਓ ਦਾ ਕੁਛ ਪਤਾ ਨਹੀਂ ਲੱਗਿਆ। ਦੇਖੋ ਜੀ, ਸਿੱਧਾ ਪਹਿਲਾਂ ਇਸ ਤਰੀਕੇ ਨਾਲ ਮਸ਼ੀਨ ਲੰਬੇ ਜਿਹੜਾ ਕੱਟ ਹੈ ਲੰਬਾਈ 'ਤੇ ਆਪਾਂ ਘੱਟੋ ਘੱਟ ਕੋਲੋਂ ਕੋਲ ਸਿਲਾਈਆਂ, ਬਿਲਕੁਲ ਉੱਪਰ ਸਿਲਾਈ ਨਹੀਂ ਲਾਉਣੀ ਜੀ, ਬਿਲਕੁਲ ਨਾਲ ਨਾਲ ਥੋੜ੍ਹੇ ਥੋੜ੍ਹੇ ਫਰਕ ਨਾਲ ਬਸ ਲਾਈ ਜਾਣੀਆਂ ਨੇ। ਆਪਾਂ ਘੱਟੋ ਘੱਟ ਪੰਜ ਛੇ ਸਿਲਾਈਆਂ ਇਸ ਤਰੀਕੇ ਨਾਲ ਲਾਉਣੀਆਂ ਨੇ, ਵੀ ਇੱਕ ਸਿਲਾਈ ਲਾ ਕੇ ਨਹੀਂ ਤੁਸੀਂ ਐਂ ਕਰਨਾ ਹੈਗਾ ਵੀ ਹਾਂ ਆਪਣੀ ਸਿਲਾਈ ਵੱਜ ਗਈ, ਪੱਕਾ ਹੋ ਗਿਆ।
ਪਹਿਲਾਂ ਆਪਾਂ ਲੰਬਾਈ ਦੇ, ਜਿਵੇਂ ਲੰਬਾਈ ਲੰਬਾ ਕੱਟ ਹੈਗਾ, ਲੰਬੇ ਲੋਟ 'ਤੇ ਆਪਾਂ ਸਿਲਾਈ ਮਾਰਨੀ ਹੈ। ਬਿਲਕੁਲ ਕੋਲੇ ਕੋਲੇ ਤੁਸੀਂ ਜਿਹੜਾ ਹੈ ਵੀ ਸਿਲਾਈ ਲਾਈ ਜਾਣੀ ਹੈ, ਬਿਲਕੁਲ ਸਿਲਾਈ ਦੇ ਉੱਤੇ ਸਿਲਾਈ ਨਹੀਂ ਚੜਾਉਣੀ ਹੈਗੀ। ਇਹ ਇਸ ਤਰੀਕੇ ਨਾਲ ਜੀ ਤੁਸੀਂ ਪੰਜ ਤੋਂ ਛੇ ਸਿਲਾਈਆਂ ਜ਼ਰੂਰ ਲਗਾਉਣੀਆਂ ਨੇ। ਉਹ ਆਪਣੀ ਜਦੋਂ ਪੰਜ ਪੰਜ ਤੋਂ ਛੇ ਸਿਲਾਈਆਂ ਆਪਾਂ ਲਾਵਾਂਗੇ, ਜਿੰਨਾ ਆਪਣਾ ਪੈਰ ਹੁੰਦਾ ਗਾ, ਪੈਰ ਜਿੰਨੀਆਂ ਚੌੜੀ ਜਗ੍ਹਾ 'ਚ ਸਿਲਾਈਆਂ ਲੱਗ ਜਾਣਗੀਆਂ, ਉਹਦੇ ਨਾਲ ਜਿਹੜਾ ਕੱਟ ਹੈਗਾ ਲੰਬੇ ਲੋਟ 'ਤੇ ਉਹ ਢਕਿਆ ਜਾਊਗਾ। ਹੁਣ ਆਪਾਂ ਇਹਨੂੰ ਪੁਣਨਾ ਕਿਵੇਂ ਹੈ ਜੀ? ਪੁਣਨ ਲਈ ਆਪਾਂ ਮਸ਼ੀਨ ਨੂੰ ਹੁਣ ਵੀ ਜਿਵੇਂ ਲੰਬਾਈ 'ਤੇ ਲਾਇਆ ਸੀ, ਹੁਣ ਇਸ ਤੋਂ ਉਲਟ ਦੂਸਰੀ ਸਾਈਡ ਲਾ ਦਾਂਗੇ। ਇਹ ਮਸ਼ੀਨ ਨੂੰ ਤੁਸੀਂ ਇਸੇ ਤਰੀਕੇ ਨਾਲ ਕੋਲੋਂ ਕੋਲੋਂ ਸਿਲਾਈ ਤੁਸੀਂ ਇਸ ਤਰੀਕੇ 'ਤੇ ਲਾਉਂਦੇ ਜਾਇਓ। ਜਿਵੇਂ ਕਿ ਅੰਬਰੇਲਾ ਮਸ਼ੀਨ ਤਾਂ ਬੈਕ ਪਿੱਛੇ ਮੁੜ ਜਾਂਦੀ ਹੈਗੀ, ਅੰਬਰੇਲਾ ਮਸ਼ੀਨ ਨਾਲ ਆਪਾਂ ਉਸ ਤਰੀਕੇ ਨਾਲ ਲਾ ਸਕਦੇ ਹਾਂ। ਜਿਹੜੀ ਆਪਣੀ ਸਿੰਪਲ ਮਸ਼ੀਨ ਹੁੰਦੀ ਆ, ਉਹ 'ਤੇ ਆਪਾਂ ਨੂੰ ਮਸ਼ੀਨ ਦਾ ਪੈਰ ਚੱਕ ਕੇ ਘੁਮਾਉਣਾ ਪਊਗਾ। ਵੀ ਇਸ ਤਰੀਕੇ ਨਾਲ ਜੀ ਤੁਸੀਂ ਲੰਬੇ ਲੋਟ 'ਤੇ, ਫਿਰ ਦੂਸਰੇ ਲੋਟ 'ਤੇ ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾ ਗਾ। ਬੁਣਨ ਤੋਂ ਬਾਅਦ ਉਹ ਜਾ ਬਿਲਕੁਲ ਜਾਲੀ ਦੀ ਤਰ੍ਹਾਂ ਬਣ ਜੂਗਾ, ਜਿਵੇਂ ਜੀ ਆਪਾਂ ਵੀ ਹੱਥ ਨਾਲ ਕੋਈ ਵੀ ਚੀਜ਼ ਬੁਣਦੇ ਹੁੰਦੇ ਆਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜੇ ਤੁਸੀਂ ਹੋਰ ਪੱਕਾ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਲੰਬੇ ਟਾਈ ਵੀ ਲੋਟ ਫੇਰ ਇਹਨੂੰ ਪੁਣ ਦਿਓ। ਇਸ ਤਰੀਕੇ ਨਾਲ ਜਿਹੜਾ ਬਿਲਕੁਲ ਕੱਪੜੇ ਦੀ ਬੁਣਤੀ ਵਾਂਗੂ ਆਪਣਾ ਜਿਹੜਾ ਵੀ ਬਣ ਜੂਗਾ। ਜਿਵੇਂ ਕਿ ਰਫੂ ਕਰਦੇ ਨੇ, ਜਿਹੜੇ ਰਫੂ ਕਰਦੇ ਨੇ ਉਹਨਾਂ ਕੋਲ ਕਈ ਵਾਰੀ ਪਲਾਸਟਿਕ ਦਾ ਧਾਗਾ ਹੁੰਦਾ ਗਾ, ਉਹ ਟਰਾਂਸਪੇਰੈਂਟ ਜਿਹਾ ਹੁੰਦਾ ਗਾ, ਉਹ ਨਹੀਂ ਦਿਸਦਾ, ਪਰ ਉਹ ਉਹ ਵੀ ਜੀ ਜਦੋਂ ਆਪਾਂ ਗਰਮ ਪ੍ਰੈਸ ਕਰ ਦਿੰਦੇ ਹਾਂ ਉਹਦੇ ਉਹ ਪਿਘਲ ਜਾਂਦਾ ਗਾ, ਜ਼ਿਆਦਾ ਟਾਈਮ ਨਹੀਂ ਰਹਿੰਦਾ। ਇਹ ਆਪਣਾ ਨਾਲੇ ਤਾਂ ਦੇਖੋ ਜੀ ਸਾਰਿਆਂ 'ਚੋਂ ਸਸਤਾ ਹੱਲ ਹੈਗਾ, ਨਾਲੇ ਆਪਾਂ ਨੂੰ ਆਸਾਨੀ ਨਾਲ ਘਰੇ ਕਰ ਸਕਦੇ ਆਂਗੇ। ਇਹ ਚੀਜ਼ ਤੁਸੀਂ ਜ਼ਰੂਰ ਟਰਾਈ ਕਰਿਓ। ਹੱਥਾਂ ਨਾਲ ਆਪਾਂ ਨੂੰ ਇੱਕ ਤਾਂ ਟਾਈਮ ਵੱਧ ਲੱਗਦਾ ਜੀ, ਦੂਸਰਾ ਹੱਥ ਨਾਲ ਆਪਾਂ ਇੰਨੀ ਫਿਨਿਸ਼ਿੰਗ ਨਾਲ ਕੰਮ ਨਹੀਂ ਕਰ ਸਕਦੇ ਜਿੰਨਾ ਮਸ਼ੀਨ ਨਾਲ ਕਰ ਰਹੇ ਹਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਇੱਕ ਤਰ੍ਹਾਂ ਨਾਲ ਪੂਰਾ ਕੱਪੜਾ ਇਹ ਪੁਣਿਆ ਗਿਆ। ਅਲੱਗ ਦਾ ਧਾਗਾ ਹੋਣ ਕਰਕੇ ਤੁਹਾਨੂੰ ਦਿਸ ਰਿਹਾ, ਜੇਕਰ ਸੇਮ ਕਲਰ ਦਾ ਧਾਗਾ ਹੁੰਦਾ ਤਾਂ ਇਹਨੇ ਬਿਲਕੁਲ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਨਹੀਂ ਦੇਣਾ ਸੀਗਾ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਇਹ ਦੇਖੋ ਜੀ, ਮੈਂ ਚੰਗੀ ਤਰ੍ਹਾਂ ਖਿੱਚ ਕੇ ਤੁਹਾਨੂੰ ਦਿਖਾ ਰਹੀ ਹਾਂ, ਆਪਣਾ ਹੁਣ ਇਹ ਕੱਪੜਾ ਜਾਂ ਕੱਟ ਨਿਕਲੂਗਾ ਨਹੀਂ। ਧੰਨਵਾਦ ਜੀ।